ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਇੱਕ ਮੈਜੀਕਲ ਟੋਨਰ ਤਿਆਰ ਕਰਨਾ ਆ, ਬਹੁਤ ਹੀ ਵਧੀਆ ਹੈ। ਮੈਂ ਪਹਿਲਾਂ ਵੀ ਇਹਨੂੰ ਬਹੁਤ ਵਾਰ ਯੂਜ਼ ਕਰ ਚੁੱਕੀ ਹਾਂ, ਪਰ ਹੁਣ ਆਪਣਾ ਆਪਾਂ ਹੇਅਰ ਕੇਅਰ ਸਟਾਰਟ ਕਰਨੀ ਹੈ ਤੇ ਆਪਾਂ ਇਹ ਟੋਨਰ ਜ਼ਰੂਰ ਲਗਾਉਣਾ ਹੈ। ਬਹੁਤ ਹੀ ਸੌਖਾ ਹੈ, ਆਸਾਨੀ ਨਾਲ ਬਣ ਜਾਂਦਾ ਤੇ ਇਹਦੇ ਰਿਜ਼ਲਟ ਬਹੁਤ ਹੀ ਜ਼ਿਆਦਾ ਵਧੀਆ ਨੇ। ਚਲੋ ਆਜੋ ਦੇਖ ਲੈਂਦੇ ਹਾਂ ਕਿਵੇਂ ਬਣਾਉਣਾ ਹੈ ਇਹਨੂੰ। ਸਭ ਤੋਂ ਪਹਿਲਾਂ ਆਪਾਂ ਇੱਕ ਗਲਾਸ ਪਾਣੀ ਲੈ ਲੈਣਾ ਹੈ, ਠੀਕ ਹੈ, ਇੱਕ ਪਤੀਲੇ ਦੇ ਵਿੱਚ। Then ਉਹਦੇ 'ਚ ਆਪਾਂ ਦੋ ਚਮਚ ਮੇਥੀ ਦੇ ਦਾਣੇ ਪਾਉਣੇ ਆ। ਹਾਂਜੀ, ਸਿਰਫ ਆਪਾਂ ਨੂੰ ਆ ਇੱਕ ਇਨਗਰੀਡੀਐਂਟ ਚਾਹੀਦਾ ਹੈ ਤੇ ਇਹਦੇ ਜਿਹੜੇ ਰਿਜ਼ਲਟ ਨੇ ਇੰਨੇ ਵਧੀਆ ਨੇ, ਦਿਨਾਂ ਵਿੱਚ ਹੀ ਤੁਹਾਡੀ ਹੇਅਰ ਗਰੋਥ ਦੁੱਗਣੀ ਤੇ ਤਿੱਗਣੀ ਹੋ ਜਾਊਗੀ, ਠੀਕ ਹੈ। ਮੈਂ ਇਹਨੂੰ ਕਾਫੀ ਟਾਈਮ ਤੋਂ ਯੂਜ਼ ਕਰ ਰਹੀ ਹਾਂ ਤੇ ਹੁਣ ਫੇਰ ਮੌਸਮ ਸਹੀ ਹੋ ਗਿਆ ਤੇ ਮੈਂ ਇਹਨੂੰ ਫੇਰ ਯੂਜ਼ ਕਰ ਰਹੀ ਹਾਂ। ਆਪਾਂ ਇਹਨੂੰ ਉਬਾਲ ਲੈਣਾ, ਜਦੋਂ ਇੱਕ ਗਲਾਸ ਦਾ ਅੱਧਾ ਜਿਹਾ ਗਲਾਸ ਰਹਿ ਗਿਆ, ਅੱਧੇ ਤੋਂ ਥੋੜਾ ਜਿਹਾ ਜ਼ਿਆਦਾ, ਪੌਣਾ ਜਿਹਾ ਗਲਾਸ ਰਹਿ ਗਿਆ, ਉਦੋਂ ਆਪਾਂ ਇਹਨੂੰ ਉਦੋਂ ਤੱਕ ਉਬਾਲਣਾ ਹੈ, ਠੀਕ ਹੈ। ਹੋਰ ਇਹਦੇ 'ਚ ਕੁਝ ਨਹੀਂ ਐਡ ਕਰਨਾ, ਇਹ ਇੰਨਾ ਹੀ ਇਕੱਲਾ ਹੀ ਇੰਨਾ ਪਾਵਰਫੁਲ ਹੈ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਮੈਂ ਇਹਨੂੰ ਬਹੁਤ ਟਾਈਮ ਯੂਜ਼ ਕੀਤਾ, then ਆਪਣੇ ਤਜਰਬੇ ਤੋਂ ਬਾਅਦ ਹੀ ਮੈਂ ਤੁਹਾਡੇ ਨਾਲ ਇਹ ਸ਼ੇਅਰ ਕਰਦੀ ਹਾਂ। ਹੋਰ ਵੀ ਤੁਸੀਂ ਮੇਰੀ ਵੀਡੀਓਜ਼ ਦੇਖਿਆ ਹੋਣਾ, ਮੈਂ ਇਹਨੂੰ ਕਾਫੀ ਯੂਜ਼ ਕਰਦੀ ਹਾਂ, ਠੀਕ ਹੈ। ਤੇ ਹੁਣ ਮੈਂ ਫੇਰ ਆਪਣੀ ਹੇਅਰ ਕੇਅਰ ਸਟਾਰਟ ਕਰ ਰਹੀ ਹਾਂ ਤੇ ਸਭ ਤੋਂ ਪਹਿਲਾਂ ਇਹੀ ਹੈ ਮੇਰਾ। ਤੇ ਟੋਨਰ ਆਪਣਾ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਹਲਕਾ ਜਿਹਾ ਠੰਡਾ ਹੋਣ ਦੇਣਾ, then ਉਸ ਤੋਂ ਬਾਅਦ ਆਪਾਂ ਇਹਨੂੰ ਸਟ੍ਰੇਨ ਕਰ ਲੈਣਾ ਆ, ਠੀਕ ਹੈ। ਆ ਦੇਖੋ ਜੀ, ਮੈਂ ਅੱਧਾ ਕੁ ਗਲਾਸ ਬਚ ਗਿਆ ਆ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਸਪਰੇਅ ਬੋਟਲ 'ਚ ਐਡ ਕਰ ਲੈਣਾ। ਸਪਰੇਅ ਬੋਟਲ ਨਹੀਂ ਹੈਗੀ ਤਾਂ ਤੁਸੀਂ ਇਹਨੂੰ ਐਵੇਂ ਵੀ ਕੋਟਨ ਦੀ ਹੈਲਪ ਨਾਲ ਲਗਾ ਸਕਦੇ ਹੋ, ਬਟ ਸਪਰੇਅ ਬੋਟਲ ਨਾਲ ਬਹੁਤ ਹੀ ਜ਼ਿਆਦਾ ਯੂਜ਼ਫੁਲ ਹੋ ਜਾਂਦਾ ਆ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਲੱਗ ਜਾਂਦਾ ਆ। ਹੁਣ ਆਪਾਂ ਇਹਨੂੰ ਆਪਣੇ ਹੇਅਰ ਤੇ ਅਪਲਾਈ ਕਰਨਾ ਹੈ ਤੇ ਬਹੁਤ ਹੀ ਵਧੀਆ ਇਹ ਟੋਨਰ ਬਣ ਕੇ ਆਪਣਾ ਤਿਆਰ ਹੋ ਗਿਆ ਆ। ਤੇ ਤੁਸੀਂ ਵੀ ਆਪਣੀ ਗੁੱਤ ਨੂੰ ਇਹਦੇ ਨਾਲ ਮੋਟਾ ਕਰ ਸਕਦੇ ਹੋ, ਆਪਣੀ ਜਿਹੜੀ ਹੇਅਰ ਦੀ ਗਰੋਥ ਨੂੰ ਬਹੁਤ ਹੀ ਜ਼ਿਆਦਾ ਬੂਸਟ ਕਰ ਸਕਦੇ ਹੋ। ਤੇ ਇਕੱਲਾ ਹੀ ਇਨਗਰੀਡੀਐਂਟ ਬਹੁਤ ਹੀ ਜ਼ਿਆਦਾ ਪਾਵਰਫੁਲ ਹੈ, ਆਪਣੇ ਘਰ ਵਿੱਚ ਹੀ ਹੁੰਦਾ, ਰਸੋਈ ਵਿੱਚ ਹੀ ਹੁੰਦਾ ਆ, ਠੀਕ ਹੈ। ਤੇ ਇਹਨੂੰ ਜ਼ਰੂਰ ਬਣਾਓ ਤੇ ਆਪਣੇ ਵਾਲਾਂ ਤੇ ਜ਼ਰੂਰ ਅਪਲਾਈ ਕਰੋ। ਤੁਸੀਂ ਜਿਵੇਂ ਮੇਰੇ ਹੇਅਰ ਦੇਖ ਹੀ ਸਕਦੇ ਹੋ, ਜਿਹਨੂੰ ਬਹੁਤ ਜ਼ਿਆਦਾ ਹੇਅਰ ਫਾਲ ਹੁੰਦਾ ਹੈ ਜ਼ਰੂਰ ਅਪਲਾਈ ਕਰੋ ਇਹਨੂੰ। ਤੇ ਹੁਣ ਦੇਖੋ ਮੈਂ ਤੁਹਾਨੂੰ ਅਪਲਾਈ ਕਰਕੇ ਦਿਖਾ ਦਿੰਨੀ ਆ। ਇਹ ਮੇਰੇ ਹੇਅਰ ਨੇ, ਠੀਕ ਹੈ, ਤੇ ਮੈਂ ਬਹੁਤ ਹੀ ਜ਼ਿਆਦਾ ਇਹਨੂੰ ਅਪਲਾਈ ਕਰਦੀ ਹਾਂ ਤੇ ਤੁਸੀਂ ਵੀ ਇਹਨੂੰ ਜ਼ਰੂਰ ਯੂਜ਼ ਕਰੋ, ਤੁਹਾਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲਣਗੇ। ਆਪਾਂ ਇਹਨੂੰ ਜ਼ਿਆਦਾਤਰ ਜੜ੍ਹਾਂ ਵਿੱਚ ਲਗਾਉਣਾ ਹੈ, ਠੀਕ ਹੈ, ਜਿਵੇਂ ਕਿ ਇੱਥੇ ਮੈਂ ਲਗਾ ਰਹੀ ਹਾਂ। ਦੇਖੋ ਸਪਰੇਅ ਬੋਟਲ ਨਾਲ ਕਿੰਨਾ ਜ਼ਿਆਦਾ ਆਸਾਨ ਹੋ ਗਿਆ ਇਹਨੂੰ ਲਗਾਉਣਾ, ਹਨਾ। ਜੜ੍ਹਾਂ ਦੇ ਵਿੱਚ ਆਪਾਂ ਜ਼ਿਆਦਾ ਫੋਕਸ ਕਰਨਾ ਹੈ, ਠੀਕ ਹੈ, ਤਾਂ ਕਿ ਜਿਹੜੀ ਆਪਣੀ ਨਿਊ ਹੇਅਰ ਗਰੋਥ ਹੋ ਸਕੇ, ਹਨਾ। ਤੇ ਇਹਦੇ 'ਚ ਬਹੁਤ ਹੀ ਐਵੇਂ ਦੇ ਗੁਣ ਹੁੰਦੇ ਹਨ ਜਿਹੜੀ ਆਪਣੀ ਹੇਅਰ ਗਰੋਥ ਨੂੰ ਬਹੁਤ ਹੀ ਜ਼ਿਆਦਾ ਦੁੱਗਣਾ ਤਿੱਗਣਾ ਕਰ ਦਿੰਦੇ ਹਨ ਤੇ ਜਿਹੜੇ ਆਪਣੇ ਨਿਊ ਬੇਬੀ ਹੇਅਰ ਆਉਂਦੇ ਹਨ ਉਹਨਾਂ ਨੂੰ ਵੀ ਇਹ ਮਤਲਬ ਹੇਅਰ ਗਰੋਥ ਵਿੱਚ ਕਾਫੀ ਜ਼ਿਆਦਾ ਹੈਲਪਫੁਲ ਹੁੰਦਾ ਆ, ਠੀਕ ਹੈ। ਜਿਹੜੇ ਆਪਣੇ ਹੇਅਰ ਛੋਟੇ ਛੋਟੇ ਨੇ ਉਹਨਾਂ ਨੂੰ ਵੀ ਇਹ ਕਾਫੀ ਗਰੋਥ ਦਿੰਦਾ ਆ, ਠੀਕ ਹੈ, ਤਾਂ ਕਿ ਆਪਣੀ ਗੁੱਤ ਵੀ ਮੋਟੀ ਹੋ ਸਕੇ। ਤੇ ਤੁਸੀਂ ਇਹਨੂੰ ਯੂਜ਼ ਕਰਕੇ ਜ਼ਰੂਰ ਦੇਖੋ, ਤੁਹਾਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲਣਗੇ। ਇਹਨੂੰ ਲਗਾਉਣ ਤੋਂ ਬਾਅਦ ਆਪਾਂ ਨੂੰ ਹੇਅਰ ਵਾਸ਼ ਕਰਨ ਦੀ ਜ਼ਰੂਰਤ ਨਹੀਂ ਹੈਗੀ, ਆਪਾਂ ਦੋ ਦਿਨ ਬਾਅਦ ਵੀ ਹੇਅਰ ਵਾਸ਼ ਕਰ ਸਕਦੇ ਹਾਂ, ਠੀਕ ਹੈ। ਤੇ ਅੱਜ ਆਪਾਂ ਹੇਅਰ ਵਾਸ਼ ਕਰਨ ਦੀ ਕੋਈ ਲੋੜ ਨਹੀਂ ਹੈਗੀ, ਕੋਈ ਸਮੈਲ ਨਹੀਂ ਆਉਂਦੀ, ਕੁਝ ਨਹੀਂ ਆਉਂਦਾ ਹੈਗਾ। ਬਟ ਤੁਸੀਂ ਇਹਨੂੰ ਰੈਗੂਲਰ ਵੀ ਲਗਾ ਸਕਦੇ ਹੋ ਤੇ ਚੌਥੇ ਦਿਨ ਹੇਅਰ ਵਾਸ਼ ਕਰ ਲਓ, ਤੁਹਾਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲਣਗੇ, ਠੀਕ ਹੈ। ਤੇ ਚੰਗੀ ਤਰ੍ਹਾਂ ਆਪਾਂ ਹਲਕੇ ਹਲਕੇ ਹੱਥਾਂ ਨਾਲ ਮਸਾਜ ਕਰ ਲੈਣੀ ਹੈ, ਥੋੜਾ ਜਿਹਾ ਲੈਂਥ ਤੇ ਅਪਲਾਈ ਕਰ ਲਓ, ਵੈਸੇ ਕੋਈ ਜ਼ਰੂਰਤ ਨਹੀਂ ਹੈਗੀ, ਜੜ੍ਹਾਂ ਤੇ ਆਪਾਂ ਜ਼ਿਆਦਾ ਫੋਕਸ ਕਰਨਾ, ਮੈਂ ਲਗਾ ਲੈਂਦੀ ਹਾਂ ਲੈਂਥ ਤੇ, ਠੀਕ ਹੈ। ਤੁਹਾਡੇ ਕੋਲ ਹੈ ਤਾਂ ਤੁਸੀਂ ਵੀ ਲਗਾ ਸਕਦੇ ਹੋ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਹਲਕੇ ਹਲਕੇ ਹੱਥਾਂ ਨਾਲ ਆਪਣੇ ਜਿਹੜੇ ਵਾਲਾਂ ਦੀ ਮਸਾਜ ਕਰਨੀ ਹੈ ਤਾਂ ਕਿ ਇਹ ਪੂਰੀ ਤਰ੍ਹਾਂ ਜਿਹੜੀ ਆਪਣੀ ਸਕੈਲਪ ਹੈ ਉਹਦੇ ਵਿੱਚ ਚਲੇ ਜਾਵੇ, ਹਨਾ, ਅੰਦਰ ਰਚ ਜਾਵੇ। ਤੇ ਆਪਾਂ ਹਲਕੇ ਹਲਕੇ ਹੱਥਾਂ ਨਾਲ ਮਸਾਜ ਕਰ ਲੈਣੀ। Then ਆਪਾਂ ਇਹਨੂੰ ਹੁਣ ਯੂਜ਼ ਕਰਾਂਗੇ ਦੁਬਾਰਾ ਫੇਰ ਤੋਂ। ਮੈਂ ਇਹਨੂੰ ਦੋ ਤਿੰਨ ਦਿਨ ਲਗਾਤਾਰ ਯੂਜ਼ ਕਰੂੰ ਜਦ ਤੱਕ ਮੇਰੀ ਇਹ ਸਪਰੇਅ ਬੋਟਲ ਨਹੀਂ ਖਤਮ ਹੁੰਦੀ।
Then ਉਸ ਤੋਂ ਬਾਅਦ ਆਪਾਂ ਲਗਾ ਕੇ ਇਹਨੂੰ ਛੱਡ ਦੇਣਾ, ਹੇਅਰ ਵਾਸ਼ ਕਰਨ ਦੀ ਕੋਈ ਲੋੜ ਨਹੀਂ ਹੈਗੀ। ਤੁਸੀਂ ਇਹਨੂੰ ਅਪਲਾਈ ਕਰਕੇ ਜ਼ਰੂਰ ਦੇਖੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਮੇਰੇ ਨਾਲ ਜੁੜਨ ਲਈ ਸਤਿ ਸ਼੍ਰੀ ਅਕਾਲ ਜੀ।